ਲੋ ਜੀ, ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਹੇਮਕੁੰਟ ਸਾਹਿਬ ਦੇ ਹੈਲੀਕਾਪਟਰ ਯਾਤਰਾ ਦੀ, ਤੇ ਆਪਾਂ ਖੜੇ ਹੋਏ ਹਾਂ ਇਸ ਟਾਈਮ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ, ਤੇ ਇਹ ਹੈਲੀਕਾਪਟਰ ਜਾਏਗਾ ਜੋ ਕਿ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ, ਜੋ ਕਿ 1.5 ਕਿਲੋਮੀਟਰ ਪਹਿਲਾਂ ਆ ਕਾਂਗਰੀਆ ਦੇ ਕੋਲ। ਠੀਕ ਹੈ ਜੀ, ਤੇ ਇਹਦੀ full information ਹੁਣ ਤੁਹਾਨੂੰ ਦੇਣ ਜਾ ਰਹੇ ਹਾਂ, ਵੀਡੀਓ ਨੂੰ ਪੂਰੀ ਦੇਖਿਓ ਜੀ। ਲੋ ਜੀ, ਫਿਲਹਾਲ ਆਪਾਂ ਖੜੇ ਹੋਏ ਹਾਂ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਦੇ ਹੈਲੀਪੈਡ ਦੇ ਬਿਲਕੁਲ ਨਾਲ, ਜੋ ਕਿ ਸੰਗਤਾਂ ਨੂੰ full information ਦੇਣ ਜਾ ਰਹੇ ਹਾਂ। ਤੇ ਸਾਰਿਆਂ ਨੂੰ ਪਤਾ ਹੀ ਹੈ ਘੋੜਿਆਂ ਦੀ ਯਾਤਰਾ ਜਾਂ ਫਿਰ ਪੈਦਲ ਯਾਤਰਾ, ਤੇ ਆਪਾਂ ਗੱਲ ਕਰ ਰਹੇ ਹਾਂ ਜੀ ਇਸ ਟਾਈਮ ਹੈਲੀਕਾਪਟਰ ਦੀ ਯਾਤਰਾ ਬਾਰੇ, ਤੇ ਜਿਸ ਦਾ ਇੱਥੇ ਪ੍ਰਾਈਸ ਹੈਗਾ ਜੀ 5960, ਤੇ ਤੁਸੀਂ ਰਾਊਂਡ ਫਿਗਰ ਲਗਾ ਲਓ 6000 ਅਪ ਡਾਊਨ, ਜੋ ਕਿ ਇੱਥੋਂ ਦੀ ਤੁਹਾਨੂੰ ਲੈ ਕੇ ਜਾਊਗੀ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਤੋਂ ਕਾਂਗਰੀਆ, ਜੋ ਕਿ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਤੱਕ ਆ। ਤੇ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਤੋਂ ਉੱਥੋਂ ਤੁਹਾਨੂੰ ਘੋੜਾ ਕਰਕੇ ਪੈਦਲ ਜਾਂ ਫਿਰ ਕਾਂਡੀ ਤੇ ਤੁਸੀਂ ਜਾ ਸਕਦੇ ਹੋ। ਤੇ ਇੱਥੇ 6000 ਰਾਊਂਡ ਫਿਗਰ ਲਗਾ ਲਓ, 50-100 ਰੁਪਏ ਘੱਟ ਹੈਗਾ ਆ। ਤੇ ਇੱਕ ਮੇਨ ਗੱਲ, ਜਿਹੜੀ ਬਿਲਕੁਲ ਮੇਨ ਗੱਲ ਹੈਗੀ ਆ ਆਪਣੇ ਪੰਜਾਬੀਆਂ ਦੇ, ਫਿਰ ਬਾਹਰ ਦੇ ਲੋਕਾਂ ਦੇ ਵਿੱਚ ਹੈ ਵੀ ਆਪਾਂ ਇੱਥੇ ਆ ਕੇ ਹੈਲੀਕਾਪਟਰ ਬੁੱਕ ਕਰ ਲਾਂਗੇ, ਬਟ ਨਹੀਂ, ਇਹ ਤੁਹਾਨੂੰ ਆਪਣੇ IRCTC, irctc.com, ਕਿਸੇ ਹੋਰ ਫੇਕ .com, ਇਹਨਾਂ ਦੀ ਕੋਈ ਆਪਣੀ ਨਕਲੀ .com ਨਹੀਂ ਹੈ। ਤੁਸੀਂ ਆਪਣੀ ਜੋ ਆਪਾਂ ਟਿਕਟ ਬੁੱਕ ਕਰਦੇ ਆ ਹਨਾ, ਤੇ IRCTC ਦੀ ਫੁੱਲ ਉੱਥੋਂ ਜਾ ਕੇ ਤੁਸੀਂ ਹੈਲੀਕਾਪਟਰ ਦਾ ਇੱਕ ਕਾਲਮ ਬਣਿਆ ਹੋਏਗਾ, ਉੱਥੇ ਤੁਸੀਂ ਆਨਲਾਈਨ ਬੁਕਿੰਗ ਕਰ ਸਕਦੇ ਹੋ। ਬਟ ਜੇ ਤੁਸੀਂ ਕਹਿੰਦੇ ਹੋ ਵੀ ਫਰਾਡ ਹੁੰਦੇ ਨੇ ਜਾਂ ਕੁਝ, ਤਾਂ ਤੁਸੀਂ ਕੋਈ ਵੀ ਫੇਕ ਵੈਬਸਾਈਟ ਹੇਮਕੁੰਟ ਸਾਹਿਬ ਦੀ ਜਾਂ ਫਿਰ ਕਿਸੇ ਹੋਰ ਦੀ, ਠੀਕ ਹੈ, ਉਹਨਾਂ ਤੇ ਜਾਣ ਦੀ ਤੁਹਾਨੂੰ ਲੋੜ ਨਹੀਂ। IRCTC ਦੀ ਸਪੈਸ਼ਲ ਫੁੱਲ, ਪੂਰੀ ਫੁੱਲ .com ਹੈਗੀ ਆ, ਉੱਥੋਂ ਤੁਸੀਂ ਬੁੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਇਹ ਤੁਹਾਨੂੰ ਅੱਜ ਦੀ ਵੀਡੀਓ ਹੈਗੀ ਆ ਤਕਰੀਬਨ 25 ਤਰੀਕ ਦੀ, ਤੇ ਮੈਂ 25 ਤਰੀਕ ਵੀਡੀਓ ਬਣਾ ਰਿਹਾ, ਤਕਰੀਬਨ 26 ਤਰੀਕ ਇਹ ਵੀਡੀਓ ਪੈ ਜਾਣੀ ਆ। ਠੀਕ ਹੈ। ਤੇ ਜੇ ਤੁਸੀਂ ਆਣਾ ਚਾਹੁੰਦੇ ਹੋ ਹੈਲੀਕਾਪਟਰ ਤੇ, ਤੁਸੀਂ ਯਾਤਰਾ ਕਰਨਾ ਚਾਹੁੰਦੇ ਹੋ, ਤਾਂ ਜਰੂਰ ਇਹ full information ਆਪਣੇ ਦੋਸਤਾਂ ਦੇ ਵਿੱਚ ਸ਼ੇਅਰ ਕਰਿਓ, ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ। ਤੇ ਇਹ ਜੋ ਤੁਹਾਨੂੰ ਦੱਸਿਆ 6000, ਉਹ ਅਪ ਡਾਊਨ ਦਾ ਆ, ਠੀਕ ਹੈ। ਤੇ ਇਹ ਤਕਰੀਬਨ ਕਾਫੀ, ਕਿਉਂਕਿ ਕਾਫੀ ਸੰਗਤ ਇੱਥੇ ਆ ਕੇ ਬੁਕਿੰਗ ਕਰਦੀ ਆ, ਬਟ ਇੱਥੇ ਇਹਨਾਂ ਨੇ ਕੋਈ ਬੁਕਿੰਗ ਨਹੀਂ ਕੀਤੀ। ਤੇ ਜਿਵੇਂ ਮੈਂ ਆਪਣੀ ਹੀ ਗੱਲ ਕਰ ਲਾਂ, ਤਾਂ ਅਸੀਂ ਸੋਚਿਆ ਸੀਗਾ ਵੀ ਇਸ ਵਾਰ ਯਾਤਰਾ ਜੇ ਹੋ ਸਕੇ ਤਾਂ ਆਪਣਾ ਹੈਲੀਕਾਪਟਰ ਤੇ ਕਰੀਏ, ਬਟ ਉਹਨਾਂ ਨੇ ਨਹੀਂ ਕੀਤੀ, ਕਿਉਂਕਿ ਪਿਛਲੇ ਸਾਲ ਦਾ ਕਹਿੰਦੇ 2800 ਰੁਪਏ ਕੁਝ ਰੈਂਟ ਸੀਗਾ, ਇਸ ਸਾਲ 150 ਰੁਪਏ ਵਧਿਆ ਆ, ਤਾਂ 6000 ਤੁਸੀਂ ਰਾਊਂਡ ਲਗਾ ਲਓ। ਤੇ ਹੋਰ ਇਨਫੋਰਮੇਸ਼ਨ ਜੇ ਕਿਸੇ ਨੂੰ ਕੋਈ ਲੈਣੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤਾਂ ਕਮੈਂਟ ਵਿੱਚ ਤੁਸੀਂ ਆਪਣੀ ਜਾਣਕਾਰੀ ਪੁੱਛ ਸਕਦੇ ਹੋ ਜਾਂ ਫਿਰ ਮੈਨੂੰ ਇਨਬਾਕਸ ਦੇ ਵਿੱਚ ਪੁੱਛ ਸਕਦੇ ਹੋ ਜੀ। ਇਹ ਹੈਗਾ ਆਪਣਾ ਹੈਲੀਕਾਪਟਰ, ਜੋ ਕਿ ਆਪਣਾ ਇਸ ਟਾਈਮ ਤਕਰੀਬਨ ਵੱਜੇ ਨੇ 1 ਤੋਂ 1:15 ਤੋਂ 1:30 ਲਗਾ ਲਓ ਤੁਸੀਂ ਅਰਾਊਂਡ, ਠੀਕ ਹੈ। ਇਹ ਹੁਣ 4:30 ਵਜੇ ਚੱਲੂਗਾ ਤੇ ਇੱਥੇ ਆਪਣੇ ਹੈਲੀਪੈਡ ਦੇ ਉੱਪਰ ਖੜਿਆ ਹੋਇਆ ਆ। ਤੇ ਆ ਤੁਸੀਂ ਨਾਲ ਨਾਲ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਉਹ ਪੂਰੀ ਲਾਈਨ ਇੱਥੋਂ ਦੀ ਉਹ ਬੱਸ ਆ ਰਹੀ, ਉਹ ਸੌਰੀ, ਮਿੰਨੀ ਉਹ ਆ ਰਹੀ ਹੈ, ਠੀਕ ਹੈ, ਤੇ ਸੁਮੋ, ਤੇ ਉਹਦੇ ਤੋਂ ਐਨ ਗੋਲ ਗੋਲ ਘੁੰਮ ਕੇ 3 ਕਿਲੋਮੀਟਰ ਤੱਕ ਤੁਹਾਨੂੰ ਵੈਨ ਵੀ ਲੈ ਜਾਂਦੀ ਹੁੰਦੀ ਹੈ ਠੀਕ ਹੈ, ਐਵੇਂ ਐਵੇਂ ਤਿੰਨ ਤਿੰਨ, ਉਹ ਤੁਸੀਂ ਉੱਪਰ ਤੱਕ ਦੇਖ ਸਕਦੇ ਹੋ, ਬਿਲਕੁਲ ਇੱਥੇ ਤੱਕ ਤੁਹਾਨੂੰ ਲੈ ਕੇ ਜਾਏਗੀ। ਇਹ ਸਿਰਫ 50 ਰੁਪਏ ਦੀ ਆਪਣੀ ਸੂਮੋ ਵੈਨ ਹੁੰਦੀ ਹੈ 50 ਰੁਪਏ 'ਚ। ਜੇ ਤੁਸੀਂ ਇੱਥੋਂ ਹੈਲੀਕਾਪਟਰ ਰਾਹੀਂ ਜਾਂਦੇ ਹੋ ਤਾਂ ਹੈਲੀਕਾਪਟਰ ਐਂ ਬਿਲਕੁਲ ਤੁਹਾਨੂੰ ਸਿੱਧਾ ਲੈ ਕੇ ਜਾਏਗਾ, ਜੋ ਕਿ ਗੋਲ ਗੋਲ ਘੁੰਮਦੇ ਜਾਂਦੇ ਆ, ਬਿਲਕੁਲ ਸਿੱਧਾ। ਇਹਨਾਂ ਨੂੰ ਕਹਿੰਦੇ ਨੇ ਜਿਵੇਂ ਹਵਾ ਦਾ ਉਹ ਹੁੰਦਾ ਹੈਗਾ, ਠੀਕ ਹੈ, ਉਹ ਲੱਗਿਆ ਹੋਇਆ ਆ। ਇਸ ਟਾਈਮ ਜਿਵੇਂ ਹਵਾ ਘੱਟ ਹੈ, ਕਿਉਂਕਿ ਹੇਮਕੁੰਟ ਸਾਹਿਬ ਤੱਕ ਵੀ ਹੈਲੀਪੈਡ ਹੈਗਾ ਆ, ਚੱਲਿਆ ਹੋਇਆ ਆ। ਹੈਲੀਪੈਡ ਚੱਲਿਆ ਹੋਇਆ, ਬਟ ਉਹ VIP ਲਈ ਹੈ। ਜਿਵੇਂ ਕਿ ਇੱਥੇ ਦੇ ਪ੍ਰਧਾਨ ਮੰਤਰੀ ਹੋ ਗਏ, ਇੱਥੇ ਦੇ MLA ਹੋ ਗਏ, ਉਹੀ ਕੱਲ੍ਹ ਦੋ ਤਿੰਨ ਆਏ ਸੀਗੇ, ਠੀਕ ਹੈ। ਜਿਵੇਂ ਕਿ ਮੈਨੂੰ ਸੁਣਨ ਚ ਆਇਆ ਸੀਗਾ, ਗ੍ਰੰਥੀ ਸਾਹਿਬ ਜੀ ਵੀ ਉਸ ਦੇ ਵਿੱਚ ਗਏ ਸੀਗੇ, ਠੀਕ ਹੈ। ਇਸ ਕਰਕੇ ਇਹ ਸੀਗੀ ਹੈਲੀਪੈਡ ਦੀ ਜਾਣਕਾਰੀ। ਕੱਪੜਿਆਂ ਬਾਰੇ ਇਨਫੋਰਮੇਸ਼ਨ, ਜਿਹੜੀ ਤੁਸੀਂ ਹੈਲੀਕਾਪਟਰ ਦੇ ਵਿੱਚ ਲੈ ਕੇ ਜਾਣੇ ਆ, ਤਕਰੀਬਨ ਜਿਹੜੇ ਵੀ ਆਪਣਾ ਕੱਪੜੇ ਪਾ ਕੇ ਆਉਂਦੇ ਆ ਵੀ ਤੁਸੀਂ ਘੱਟ ਤੋਂ ਘੱਟ ਲੈ ਕੇ ਜਾਓ, ਘੱਟ ਤੋਂ ਘੱਟ ਤੁਸੀਂ ਆਪਣੇ ਕੱਪੜੇ ਲੈ ਕੇ ਜਾਓ। ਕਈ ਐ ਹੁੰਦਾ ਨਾ ਜੀ ਵੀ ਆਪਾਂ ਵੱਡੇ ਵੱਡੇ ਬੈਗ ਭਰ ਲੈਂਦੇ ਆ, ਗੋਬਿੰਦ ਧਾਮ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਆਪਾਂ ਜਾਂ ਤਾਂ ਹੈਲੀਕਾਪਟਰ ਤੇ ਜਾਣਾ ਹੈ, ਬਟ ਨਹੀਂ, ਜੇ ਤੁਸੀਂ 60 ਤੋਂ 70 ਕਿਲੋ ਦੇ ਵਿੱਚ ਵਿੱਚ ਹੋ ਤਾਂ ਤੁਹਾਡੀ ਟਿਕਟ ਉਹੀ 6000, ਵਨ ਸਾਈਡਡ ਦੀ ਤੁਹਾਡੀ 3000, ਠੀਕ ਹੈ, ਅਪ ਡਾਊਨ ਦੀ 6000, ਠੀਕ ਹੈ। ਜੇ ਤੁਸੀਂ 1 ਕਿਲੋਗ੍ਰਾਮ ਤੋਂ ਵੱਧ ਵੀ ਲੈ ਜਾਂਦੇ ਹੋ ਤਾਂ ਤਕਰੀਬਨ 100 ਜਾਂ 200 ਰੁਪਏ ਤੁਹਾਨੂੰ ਵੱਧ ਪਊਗਾ। ਇਸ ਕਰਕੇ ਤੁਸੀਂ ਆਪਣੇ ਹਿਸਾਬ ਸਿਰ ਕੱਪੜੇ ਲੈ ਕੇ ਜਾਇਓ। ਕਈ ਕਹਿੰਦੇ ਨਾ ਵੀ ਅਸੀਂ ਜੈਕਟਾਂ ਵਗੈਰਾ ਮੋਟੀਆਂ ਪਾ ਲੈਂਦੇ ਆ, ਬੈਗ ਲੈ ਕੇ ਜਾਣ ਦੀ ਲੋੜ ਨਹੀਂ, ਹੈਲੀਕਾਪਟਰ ਤੇ ਜਾ ਰਹੇ ਹਾਂ। ਤੇ ਇਹ ਗੱਲ ਤੁਹਾਡੀ ਗਲਤ ਹੋਊਗੀ ਸ਼ਾਇਦ, ਕਿਉਂਕਿ ਉਹ ਆਪਣੇ ਨਾਰਮਲ ਕੱਪੜੇ, ਜਿਵੇਂ ਮੈਂ ਟੀ-ਸ਼ਰਟ ਪਾਈ ਹੈ ਤੇ ਇੱਕ ਪੈਂਟ ਪਾਈ ਹੋਈ ਹੈ, ਠੀਕ ਹੈ, ਇਹ ਤਾਂ ਆਪਾਂ ਨੂੰ ਅਲਾਉਡ ਹੁੰਦੇ ਹੀ ਹੁੰਦੇ ਨੇ, ਠੀਕ ਹੈ। ਬਾਕੀ ਐ ਹੁੰਦਾ ਨਾ ਵੀ ਉੱਪਰ ਮੋਟੀ ਜੈਕਟ ਪਾ ਲਈ, ਫਿਰ ਇਨਰ ਪਾ ਲਿਆ, ਮਤਲਬ ਐਦਾਂ ਐਕਸਟਰਾ ਚੀਜ਼ਾਂ। ਜਿਵੇਂ ਆ ਬੈਗ ਮੇਰਾ ਹੈਗਾ ਤਕਰੀਬਨ ਤਕਰੀਬਨ 200 ਗ੍ਰਾਮ ਦਾ ਬੈਗ ਹੈਗਾ ਆ, 150 200 ਗ੍ਰਾਮ ਦਾ। ਤੇ ਜੇ ਤੁਸੀਂ ਇਹ ਬੈਗ ਲੈ ਕੇ ਜਾਂਦੇ ਹੋ ਤਾਂ ਤੁਹਾਡਾ ਐਕਸਟਰਾ ਚਾਰਜਿਸ ਲੱਗਣਗੇ ਇਸ ਚੀਜ਼ ਦੇ, ਤੇ ਐਕਸਟਰਾ ਚਾਰਜਿਸ ਫਿਰ ਤੁਹਾਨੂੰ ਇੱਥੇ ਆ ਕੇ ਪੇ ਕਰਨੇ ਪੈਣਗੇ। ਤੇ ਠੀਕ ਹੈ, ਇਹ ਸੀਗੀ ਅੱਜ ਦੀ ਪੂਰੀ full information. ਜੇ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ।